ਨਮਸਕਾਰ ਜੀ, ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ ਜੀ। ਅੱਜ ਆਪਾਂ ਗੱਲ ਕਰਨੀ ਹੈ ਸਿਆਸਤ ਦੀ। ਹੁਣ ਜਿਹੜੀ ਮੈਂ ਗੱਲ ਕਰ ਰਿਹਾ, ਸਿਆਸਤ ਬਹੁਤ ਵੱਡਾ ਭੂਚਾਲ ਆ ਰਿਹਾ ਹੈ ਵਰਲਡ ਵਿੱਚ। ਇਹ ਜਿਹੜੀ ਮੇਰੀ ਪ੍ਰੈਡਿਕਸ਼ਨ ਹੋਊਗੀ, ਇਹ ਕਿਤੇ ਤੁਹਾਨੂੰ ਫੇਸਬੁੱਕ ਤੇ ਨਹੀਂ ਮਿਲੂਗੀ, ਕਿਤੇ ਤੁਹਾਨੂੰ ਯੂਟਿਊਬ ਤੇ ਨਹੀਂ ਮਿਲੂਗੀ, ਕਿਤੇ ਇੰਸਟਾ ਤੇ ਨਹੀਂ ਮਿਲੂਗੀ। ਜਿਸ ਤਰ੍ਹਾਂ ਨੇਪਾਲ 'ਚ ਤਖਤਾ ਪਲਟ ਹੋਇਆ, ਈਰਾਨ ਇਰਾਕ ਚੱਲ ਰਿਹਾ, ਹੁਣ ਇਹ ਚੱਲੂਗਾ ਚਾਈਨਾ 'ਚ। ਹੁਣ ਤੁਸੀਂ ਕਹੋਗੇ ਵੀ ਇਹ ਚਾਈਨਾ 'ਚ ਤਾਂ ਗਲਤ ਹੋ ਸਕਦਾ, ਇਹ ਕਿਵੇਂ ਹੋ ਸਕਦਾ, ਚਾਈਨਾ ਤਾਂ ਐਡਾ ਵੱਡਾ ਕੰਟਰੀ ਹੈ। ਉੱਥੇ ਦੇ ਰਾਸ਼ਟਰਪਤੀ ਨੇ ਸ਼ੀ ਜਿਨਪਿੰਗ, ਉਹਨਾਂ ਦਾ ਤਖਤਾ ਪਲਟ ਹੋਣ ਦੀ 100% ਸੰਭਾਵਨਾ ਹੈ। ਗ੍ਰਹਿ ਦੱਸ ਰਹੇ ਨੇ ਸਾਡੇ, ਐਸੀ ਗ੍ਰਹਿ ਦਸ਼ਾ ਬਣ ਰਹੀ ਹੈ ਵੀ ਉਹ ਦੇਸ਼ 'ਚ ਨੇਪਾਲ ਵਾਂਗੂੰ ਵਿਦਰੋਹ ਉੱਠੂਗਾ, ਲੋਕ ਚਾਈਨਾ ਦੀ ਮੌਜੂਦਾ ਸਰਕਾਰ ਦੇ ਖਿਲਾਫ ਇਕੱਠੇ ਹੋਣਗੇ ਤੇ ਤਖਤਾ ਪਲਟ ਹੋਊਗਾ ਸ਼ੀ ਜਿਨਪਿੰਗ ਰਾਸ਼ਟਰਪਤੀ ਦਾ। ਇਹ ਤੁਹਾਨੂੰ ਖਬਰ ਕੁਛ ਮਹੀਨਿਆਂ ਵਿੱਚ ਹੀ ਮਿਲ ਜੂਗੀ ਤੁਹਾਨੂੰ ਫੇਸਬੁੱਕ ਤੇ, ਯੂਟਿਊਬ ਤੇ, ਹੋਰ ਵੀ ਚੈਨਲ ਇਹਦੇ ਬਾਰੇ ਬਾਅਦ 'ਚ ਦੱਸਣ ਲੱਗ ਜਾਣਗੇ। ਇਹ ਬਹੁਤ ਵੱਡੀ ਨਿਊਜ਼ ਹੈ ਵੀ ਚਾਈਨਾ 'ਚ ਤਖਤਾ ਪਲਟ ਹੋਣਾ ਕੋਈ ਛੋਟੀ ਗੱਲ ਨਹੀਂ ਹੈਗੀ, ਵਰਲਡ ਲੈਵਲ ਦੀਆਂ ਗੱਲਾਂ ਨੇ। ਵੀ ਇਹ ਤੁਹਾਨੂੰ ਬਹੁਤ ਜਲਦੀ ਇਸ ਬਾਰੇ ਨਿਊਜ਼ ਆਉਣੀ ਸ਼ੁਰੂ ਹੋ ਜਾਊਗੀ। ਦੂਸਰੀ ਆਪਾਂ ਗੱਲ ਕਰੀਏ ਪਾਕਿਸਤਾਨ ਦੀ। ਪਾਕਿਸਤਾਨ ਦਾ ਪਹਿਲਾਂ ਤਾਂ ਆਜ਼ਾਦ ਹੋਇਆ, ਇਹਨੇ ਕੋਈ ਮਹੂਰਤ ਨਹੀਂ ਕਢਾਇਆ, ਕੋਈ ਚੰਗਾ ਸਮਾਂ ਨਹੀਂ ਦੇਖਿਆ। ਇਹਨਾਂ ਨੇ ਆਪਦਾ ਝੰਡਾ ਲਹਿਰਾਤਾ ਜਾ ਕੇ ਵੀ ਪਾਕਿਸਤਾਨ ਆਜ਼ਾਦ ਹੋ ਗਿਆ ਬਸ। ਜਿਵੇਂ ਭਾਰਤ ਨੇ 15 ਅਗਸਤ ਰਾਤ ਨੂੰ 12 ਵਜੇ ਮਹੂਰਤ ਕਢਾਇਆ ਸੀ, ਉਸ ਟਾਈਮ ਦੇ ਪ੍ਰਧਾਨ ਮੰਤਰੀ ਨੇ, ਸਾਰਿਆਂ ਨੇ ਰਲ ਕੇ ਫੇਰ ਕਿਤੇ ਭਾਰਤ ਆਜ਼ਾਦ ਹੋਇਆ ਸੀ। ਇਹ ਤਾਂ ਇਹ ਡਾਮਾਡੋਲ ਨਹੀਂ ਕਦੇ ਹੁੰਦਾ, ਹਮੇਸ਼ਾ ਜਿੱਤ ਪ੍ਰਾਪਤ ਕਰੂਗਾ। ਮੇਰਾ ਕਿਸੇ ਕੋਈ ਪਾਰਟੀ ਨਾਲ ਸੰਬੰਧ ਨਹੀਂ, ਕਿਸੇ ਨਾਲ ਨਹੀਂ, ਮੈਂ ਗ੍ਰਹਿਆਂ ਦੇ ਮੁਤਾਬਕ ਪ੍ਰੈਡਿਕਸ਼ਨ ਕਰੂੰਗਾ। ਹੁਣ ਗੱਲ ਕਰਾਂਗੇ ਪਾਕਿਸਤਾਨ ਦੀ, ਕੀ ਪਾਕਿਸਤਾਨ 'ਚ ਫੇਰ ਕੁਛ ਹੋ ਸਕਦਾ? ਕੋਈ ਕਹਿੰਦਾ ਜੰਗ ਲੱਗੂ ਜੀ, ਕੋਈ ਕਹਿੰਦਾ ਕੁਛ ਨਹੀਂ ਹੁੰਦਾ ਉੱਥੇ। ਨਾ ਭਾਰਤ ਨਾਲ ਜੰਗ ਲੱਗਣ ਦੀ ਉਮੀਦ ਹੈ, ਨਾ ਕੋਈ ਰੌਲਾ ਪਾਉਣ ਦੀ ਉਮੀਦ ਹੈ।
ਹੁਣ ਛਿੜੂਗੀ ਗੱਲ ਵੀ ਪਾਕਿਸਤਾਨ 'ਚ ਕੀ ਹੋਊਗਾ, ਉੱਥੇ ਵੀ 2-3 ਮਹੀਨਿਆਂ ਦੇ ਅੰਦਰ ਅੰਦਰ ਤਖਤਾ ਪਲਟ ਹੋਊਗਾ। ਉੱਥੇ ਦਾ ਰਾਸ਼ਟਰਪਤੀ ਨੇ ਜਿਹੜੇ ਆਪਣੇ ਆਸਿਮ ਮੁਨੀਰ, ਇਹ ਤਖਤਾ ਪਲਟ ਕਰਨਗੇ ਪਾਕਿਸਤਾਨ ਦਾ। ਇਹ ਬਿਲਕੁਲ ਸਹੀ ਭਵਿੱਖਬਾਣੀ ਹੈ। ਤੇ ਤੁਹਾਨੂੰ ਪੰਜਾਬ ਬਾਰੇ ਵੀ ਦੱਸੂਗਾ ਕੁਛ ਮੈਂ ਵੀ ਪੰਜਾਬ 'ਚ ਕੀ ਹੋ ਸਕਦਾ, ਕੀ ਅੱਗੇ ਆ ਕੇ ਸਮਾਂ ਕਿਹਾ ਜਾ ਸਕਦਾ। ਜੇ ਮੈਂ ਵੈਸੇ ਹੀ ਭਵਿੱਖਬਾਣੀਆਂ ਕਰਦਿਆ ਕਰਾਂ ਵੀ 2026 'ਚ ਜੀ ਉੱਤਰਾਖੰਡ, ਹਿਮਾਚਲ 'ਚ ਲੈਂਡਸਲਾਈਡਿੰਗ ਹੋਣੀ ਹੈ ਜੀ, ਭੁਚਾਲ ਆਉਣੇ ਨੇ, ਇੱਕ ਅੱਧਾ ਵੱਡਾ ਰਾਜਨੇਤਾ 26 'ਚ ਮਰਨ ਦੀ ਉਮੀਦ ਹੈ, ਫਿਲਮੀ ਸਟਾਰ ਕੋਈ 2026 'ਚ ਮਰੂਗਾ ਬਹੁਤ ਵੱਡਾ। ਇਹ ਹੁੰਦਾ ਹੀ ਹੁੰਦਾ ਹਰ ਸਾਲ, ਇਹ ਨਵੀਂ ਭਵਿੱਖਬਾਣੀ ਨਹੀਂ ਕੋਈ। ਲੈਂਡਸਲਾਈਡਿੰਗ ਵੀ ਹੋਣੀ ਹੈ, ਭੁਚਾਲ ਵੀ ਆਉਣੇ ਆ, ਕਿਸੇ ਨਾ ਕਿਸੇ ਦੀ ਡੈਥ ਵੀ ਹੋਣੀ ਹੈ। ਇਸ ਲਈ ਇਹੋ ਜਿਹੀ ਭਵਿੱਖਬਾਣੀ ਦੀ ਕੋਈ ਲੋੜ ਨਹੀਂ। ਇਸ ਲਈ ਦੋਨੇ ਦੇਸ਼ਾਂ ਦਾ ਮੈਂ ਤੁਹਾਨੂੰ ਦੱਸਤਾ ਵੀ ਇਹ ਤਖਤਾ ਪਲਟ ਹੋਊਗਾ। ਜਲਦੀ ਤੁਹਾਨੂੰ ਨਵੀਂ ਵੀਡੀਓ ਨਾਲ ਮਿਲਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ।